Canada ਦਾ Fort Cumberland, ਜਿਸ ਨੂੰ ਪਹਿਲਾਂ ਫੋਰਟ ਬਿਊਸਜੋਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਫੋਰਟ ਬਿਊਸਜੋਰ ਦਾ ਨਿਰਮਾਣ 1751 ਵਿੱਚ ਫਰਾਂਸੀਸੀ ਲੋਕਾਂ ਦੁਆਰਾ ਕੀਤਾ ਗਿਆ ਸੀ ਤੇ ਬ੍ਰਿਟਿਸ਼ ਦੁਆਰਾ 1755 ਵਿੱਚ ਇਸ ਉੱਤੇ ਕਬਜ਼ਾ ਕਰਨ ਤੋਂ ਬਾਅਦ ਇਸ ਦਾ ਨਾਮ ਫੋਰਟ ਕੰਬਰਲੈਂਡ ਰੱਖਿਆ ਗਿਆ ਸੀ। ਇਹ ਕਿਲ੍ਹਾ Canada ਦੇ ਸੂਬੇ ਨੋਵਾ ਸਕੋਸ਼ੀਆ ਤੇ ਨਿਊ ਬ੍ਰੰਜ਼ਵਿਕ ਦੀ ਸੀਮਾ ਤੇ ਸਥਿਤ ਹੈ। ਇਸ ਤੇ ਕਬਜ਼ਾ ਕਰਨ ਤੋਂ ਬਾਅਦ ਬ੍ਰਿਟਿਸ਼ਰਾਂ ਨੇ ਫਰਾਂਸੀਸੀ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਸੀ। 1835 ਵਿੱਚ ਇਸ ਕਿਲ੍ਹੇ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ Canada ਦੇ ਇਤਿਹਾਸਕ ਸਥਾਨਾਂ ਤੇ ਸਮਾਰਕ ਬੋਰਡ ਨੇ ਇਸ ਸਾਈਟ ਨੂੰ 1926 ਦੇ ਵਿੱਚ ਇਸ ਦੀ ਇਤਿਹਾਸਕ ਮਹੱਤਤਾ ਦੇ ਕਾਰਨ ਸ਼੍ਰੇਣੀਬੱਧ ਕੀਤਾ ਸੀ। ਇਹ ਕਿਲ੍ਹਾ ਨਿਊ ਬ੍ਰੰਜ਼ਵਿਕ ਸੂਬੇ ਦੇ ਸ਼ਹਿਰ ਮੌਂਕਟਨ ਤੋਂ ਲਗਭਗ 57 ਕਿਲੋਮੀਟਰ ਦੂਰ ਸਥਿਤ ਹੈ ਤੇ ਮੈਂ ਮਿਤੀ 13 ਅਗਸਤ 2024 ਨੂੰ ਇੱਥੇ ਆਪਣੇ ਪਰਿਵਾਰ ਨਾਲ ਘੁੰਮਣ ਗਿਆ ਸੀ। ਇਸ ਕਿਲ੍ਹੇ ਬਾਰੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਅੱਗੇ ਸਾਂਝੀ ਕਰਦਾ।
ਇਹ ਹੈਗਾ ਜੀ ਕਿਲ੍ਹਾ। ਕਿਲ੍ਹੇ ਦੇ ਵਿੱਚ ਅੰਦਰ ਜਾਣ ਦਾ ਇਹ ਰਸਤਾ। ਇੱਥੋਂ ਅਸੀਂ ਅੰਦਰ ਜਾ ਰਹੇ ਹਾਂ। ਇਹ ਕਿਲ੍ਹੇ ਦੇ ਵਿੱਚ ਅੰਦਰ ਆਉਂਦਿਆਂ ਤੁਸੀਂ ਦੇਖ ਸਕਦੇ ਹੋ, ਇੱਧਰ ਹੈਗਾ, ਇਹ ਹੈਗਾ। ਇਹ ਕਿਲ੍ਹੇ ਦੇ ਵਿੱਚ ਅੰਦਰ ਆ ਗਏ, ਠੀਕ ਹੈ। ਅੰਦਰ ਆ ਕੇ ਇੱਕ ਇੱਧਰ ਅੰਦਰ ਰਸਤਾ ਜਾਂਦਾ, ਦੇਖਦੇ ਹਾਂ ਅੰਦਰ ਕੀ ਹੈ। ਇਹ ਦੇਖੋ, ਕਿਲ੍ਹੇ ਦੇ ਵਿੱਚ ਅੰਦਰ ਜਾਣ ਦਾ ਰਸਤਾ। ਅੰਦਰ ਦੇਖਦੇ ਹਾਂ ਜਾ ਕੇ ਕੀ ਹੈ। ਅੰਦਰ ਦੋ ਦਰਵਾਜ਼ੇ ਨੇ ਨਜ਼ਰ ਆ ਰਹੇ। ਇੱਕ ਦਰਵਾਜ਼ੇ ਤੇ ਤਾਲਾ ਲੱਗਿਆ, ਆਹ ਸੱਜੇ ਪਾਸੇ, ਦੂਜੇ ਪਾਸੇ ਖੱਬੇ ਪਾਸੇ ਬੰਦ, ਅੱਗੇ ਬੰਦ ਕੀਤਾ ਹੋਇਆ। ਜੋ ਨਜ਼ਰ ਆ ਰਿਹਾ ਮੈਨੂੰ ਫਿਲਹਾਲ ਖੂਹ ਹੈ ਕੋਈ, ਤੁਸੀਂ ਇਹ ਦੇਖ ਸਕਦੇ ਹੋ। ਇੱਥੋਂ ਅਸੀਂ ਬਾਹਰ ਨਿਕਲੇ, ਫਿਰ ਇਹ ਬਣਾਇਆ ਹੋਇਆ, ਮੈਨੂੰ ਲੱਗਦਾ ਇਸ ਕਰਕੇ ਬਣਾਇਆ ਨਾ, ਜਦੋਂ ਉੱਤੋਂ ਕੋਈ ਗੋਲਾਬਾਰੀ ਹੁੰਦੀ ਹੋਵੇ ਤੇ ਉਹਦੇ ਸ਼ੈਲਟਰ ਲੈਣ ਲਈ ਇਹ ਲੱਗ ਰਿਹਾ। ਇਸ ਤਰ੍ਹਾਂ ਉੱਪਰ ਜਾਣ ਦਾ ਵੀ ਰਸਤਾ, ਉਹ ਵੀ ਦੇਖਦੇ ਹਾਂ। ਆਹ ਦੇਖੋ, ਇਹ ਵੀ ਸੇਮ ਉਹੀ ਸ਼ੈਲਟਰ ਨੇ, ਜੋ ਹੀ ਮੈਨੂੰ ਲੱਗ ਰਿਹਾ ਕਿ ਸ਼ੈਲਟਰ ਦੇ ਵਿੱਚ ਜੋ ਉੱਤੋਂ ਬੰਬਾਰਡਮੈਂਟ ਹੁੰਦੀ ਹੋਵੇ ਤਾਂ ਉਹਦੇ ਤੋਂ ਬਚਣ ਲਈ। ਇੱਧਰ ਵੀ ਇੱਕ ਅੰਦਰ ਜਾਣ ਦਾ ਰਸਤਾ ਹੈ, ਇਹ ਵੀ ਦੇਖਦੇ ਹਾਂ ਕੀ ਹੈ। ਇਹਦੇ ਅੰਦਰ ਵੀ ਲੁਕਦੇ ਹੋਣੇ ਨੇ। ਇੱਥੇ ਵੀ ਤਾਲਾ ਲੱਗਿਆ, ਖੁੱਲ੍ਹਦਾ ਹੋਏਗਾ, ਕਿਉਂਕਿ ਜਿਸ ਤਰ੍ਹਾਂ ਤਾਲਾ ਲੱਗਿਆ ਹੈ, ਮਤਲਬ ਖੁੱਲ੍ਹਦਾ, ਲੋਕ ਅੰਦਰ ਜਾਂਦੇ ਹੋਣਗੇ, ਮੈਨੇਜਮੈਂਟ ਵਾਲੇ ਜਾਂਦੇ ਹੋਣਗੇ। ਉੱਪਰ ਚੱਲਦੇ ਹਾਂ ਹੁਣ, ਉੱਪਰ ਜਾ ਕੇ ਦਿਖਾਉਂਦੇ ਤੁਹਾਨੂੰ ਨਜ਼ਾਰਾ। ਇਹ ਉੱਪਰ ਆ ਗਏ। ਉੱਪਰ ਆ ਕੇ ਇਹ ਆਲੇ ਦੁਆਲੇ ਦਾ ਨਜ਼ਾਰਾ ਦੇਖ ਲਓ ਤੁਸੀਂ। 1757 ਦੀ ਇਹ ਫੋਟੋ ਦਿਖਾਈ ਗਈ ਹੈ।
ਉਹੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਨਾ, ਉਹ ਥੱਲੇ ਦਰਵਾਜ਼ਾ ਖੁੱਲ੍ਹਾ ਪਿਆ। ਇਹ ਉੱਪਰ ਟੈਂਕ ਲੈ ਕੇ ਆਉਂਦੇ ਸੀਗੇ, ਟੈਂਕ ਨਹੀਂ, ਤੋਪ ਲੈ ਕੇ ਆਉਂਦੇ ਸੀ। ਤੋਪ ਉੱਤੋਂ ਉਸ ਰਸਤੇ ਤੋਂ ਉੱਪਰ ਆਉਂਦੀ ਸੀ, ਉੱਪਰ ਆ ਕੇ ਇੱਥੋਂ ਬੰਬਾਰਮੈਂਟ ਹੁੰਦੀ ਸੀ। ਆਹ ਦੇਖੋ, ਉੱਪਰ ਇਹ ਰਸਤਾ ਬੰਬਾਰਮੈਂਟ ਲਈ, ਜਿਹੜੇ ਮੈਂ ਤੁਹਾਨੂੰ ਦਿਖਾਇਆ ਸੀ ਨਾ ਸਾਹਮਣੇ, ਆਹ ਦੇਖੋ, ਇਹ ਵਾਲਾ ਰਸਤਾ, ਇਹ ਉੱਪਰ ਬੰਬਾਰਮੈਂਟ ਹੋ ਰਹੀ। ਠੀਕ ਹੈ ਜੀ, ਇਹ ਦੇਖ ਲਓ। ਉਸ ਤੋਂ ਬਾਅਦ ਇਹ ਨਜ਼ਾਰੇ। ਹੁਣ ਮੈਂ ਤੁਹਾਨੂੰ ਪਰਲੇ ਪਾਸੇ ਸਮੁੰਦਰ ਵੀ ਦਿਖਾਨਾ। ਤੁਸੀਂ ਅੱਗੇ ਚੱਲੋ, ਅੱਗੇ ਦਿਖਾਨਾ ਕਿਉਂ ਬਣਾਇਆ ਸੀ ਇਹ ਕਿਲ੍ਹਾ, ਉਹ ਦਿਖਾਨਾ, ਕਿਉਂਕਿ ਉਹ ਪਰਲੇ ਪਾਸੇ ਸਮੁੰਦਰ ਹੈ, ਸਮੁੰਦਰ ਹੈ। ਤੁਹਾਨੂੰ ਪਰੇ ਜਾ ਕੇ ਦਿਖਾਨਾ, ਇੱਧਰੋਂ ਨਜ਼ਰ ਨਹੀਂ ਆਉਣਾ। ਇੱਥੇ ਵੀ ਉਹ ਸੇਮ ਦਰਵਾਜ਼ਾ ਬਣਿਆ, ਇਹ ਰਸਤਾ ਬਣਿਆ, ਇੱਥੋਂ ਆਉਂਦੇ ਸੀਗੇ। ਇਹ ਜੋ ਹੁਣ ਮੈਨੂੰ ਅੰਦਾਜ਼ਾ ਲੱਗ ਗਿਆ, ਇਹ ਹੋਏਗਾ ਇਹਦੇ ਅੰਦਰ ਉਹਨਾਂ ਦਾ ਬਰੂਦ ਪਿਆ ਹੁੰਦਾ ਸੀਗਾ। ਉੱਤੇ ਪਹਾੜ ਦੇ ਥੱਲੇ ਇਹਨਾਂ ਨੇ ਖੋਦ ਕੇ ਇਹਨੂੰ ਬਣਾਇਆ ਸੀ ਬਰੂਦ ਖਾਨਾ। ਅਤੇ ਇੱਕ, ਦੋ, ਤਿੰਨ, ਚਾਰ, ਚਾਰ ਦੇ ਕਰੀਬ ਬਰੂਦ ਖਾਨੇ ਆ ਜੀ ਨਜ਼ਰ ਆ ਰਹੇ ਜੋ। ਹੁਣ ਆਹ ਦੇਖੋ Canada ਦਾ ਫਲੈਗ। ਹੁਣ ਮੈਂ ਉੱਪਰ ਚੱਲਦਾ, ਉੱਪਰ ਤੁਹਾਨੂੰ ਸਮੁੰਦਰ ਦਿਖਾਨਾ। ਥੋੜ੍ਹਾ ਸੂਰਜ ਛਿਪਦਾ ਪਿਆ, ਇਸ ਕਰਕੇ ਸੂਰਜ ਲੇਕਿਨ ਥੋੜ੍ਹੀ ਜਿਹੀ ਪ੍ਰੋਬਲਮ ਹੋਏਗੀ, ਪਰ ਫਿਰ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ। ਉਹੀ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਇਹ ਦੇਖੋ, ਇਹ ਥੱਲੇ ਨੇ, ਇੱਥੋਂ ਉੱਪਰ ਦੇਖਦੇ ਨੇ, ਠੀਕ ਹੈ ਨਾ। ਉਹ ਦੇਖੋ ਪਰੇ ਸਮੁੰਦਰ, ਉਹ ਦੇਖੋ ਪਰੇ ਸਮੁੰਦਰ ਹੀ ਸਮੁੰਦਰ। ਸਮੁੰਦਰ ਤੋਂ ਕੋਈ ਆਵੇ, ਉਹਨੂੰ ਦੂਰੋਂ ਨਿਗਾਹ ਰੱਖਣ ਲਈ ਇੰਨੀ ਉੱਚੀ ਹਾਈਟ ਦੇ ਉੱਤੇ ਬਣਾਇਆ ਸੀ, ਦੂਰੋਂ ਪਤਾ ਲੱਗ ਜੇ ਕੋਈ ਆ ਰਿਹਾ ਜਾਂ ਨਹੀਂ ਆ ਰਿਹਾ। ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਸੀ ਨਾ, ਉਹ ਸਮੁੰਦਰ ਹੈ। ਸਮੁੰਦਰ ਤੋਂ ਬਾਅਦ ਇਹ ਦੇਖੋ ਫਿਰ ਇੱਥੇ ਇਹ ਫਿਰ ਉਹੀ ਉਹਨਾਂ ਨੇ ਸ਼ੈਲਟਰ ਬਣਾਏ ਨੇ ਤਾਂ ਕਿ ਜੇ ਬੰਬਾਰਮੈਂਟ ਹੁੰਦੀ ਤਾਂ ਉਹਦੇ ਬੱਚੇ ਬਾਹਰੋਂ ਵੀ ਜਾਣ ਦਾ ਰਸਤਾ ਅੰਦਰ। ਉਹ ਦੇਖੋ, ਇਹਦੇ ਵਿੱਚੋਂ ਦੀ ਤੁਹਾਨੂੰ ਦਿਖਾਉਂਦਾ। ਇਹ ਜਿਵੇਂ ਦਿਖਾਇਆ ਸੀ ਨਾ, ਬਾਹਰੋਂ ਆ ਕੇ ਵਿੱਚ ਜਾਣ ਦਾ ਰਸਤਾ ਹੈ, ਬਾਹਰੋਂ ਬਾਹਰੋਂ ਵੀ ਹੈ। ਦੋ ਰਸਤੇ ਰੱਖੇ ਇਹਨਾਂ ਨੇ ਸਾਰੇ ਪਾਸੇ। ਬਾਹਰ ਇਹਦੇ ਥੱਲੇ ਵੀ ਇੱਕ ਰਸਤਾ ਸੀ, ਇੱਕ ਉੱਧਰ ਵੀ, ਇਹ ਵੀ ਤੁਹਾਨੂੰ ਦਿਖਾਇਆ ਸੀ ਸ਼ੈਲਟਰ। ਤੇ ਉਹ ਸਾਹਮਣੇ ਸਮੁੰਦਰ, ਆਲੇ ਦੁਆਲੇ ਦੇਖੋ ਸਭ ਨੀਵਾਂ ਹੀ ਹੈ, ਸਭ ਤੋਂ ਉੱਚਾ ਇਹੀ ਹੈ ਕਿਲ੍ਹਾ। ਲੋਕ ਦੇਖਣ ਆਉਂਦੇ ਨੇ ਇੱਥੇ, ਜਿਵੇਂ ਅਸੀਂ ਵੀ ਆਏ ਹਾਂ। ਉਹ ਦੇਖੋ, ਆਹ ਦੇਖੋ, ਇਹੀ ਹੈ। ਇਹ ਇੱਕ ਰਸਤਾ ਹੈ, ਮੈਂ ਜੋ ਉੱਤੋਂ ਦਿਖਾਇਆ ਸੀ ਨਾ ਤੁਹਾਨੂੰ। ਇਹ ਦੇਖੋ, ਇੱਥੋਂ ਇਹ ਬਾਹਰ ਨਿਕਲਣਾ ਆਪਾਂ ਹੁਣ। ਦੇਖਦੇ ਮੈਂ ਥੋੜ੍ਹਾ ਜਿਹਾ ਕੈਮਰਾ ਉੱਚਾ ਕਰਦਾ। ਆਹ ਦੇਖੋ, ਇੱਥੋਂ ਦੀ ਬਾਹਰ ਨਿਕਲਦੇ ਸੀ।
ਇਹ ਦੇਖੋ, ਇੱਥੋਂ ਬਾਹਰ ਨਿਕਲੇ। ਇਹ ਮੈਂ ਉੱਪਰੋਂ ਤੁਹਾਨੂੰ ਦਿਖਾਈ ਸੀ ਵੀਡੀਓ ਨਾ। ਇਹ ਖੱਬੇ ਪਾਸੇ, ਖੱਬੇ ਪਾਸੇ ਤੁਸੀਂ ਦੇਖਿਆ ਸੀ ਸਮੁੰਦਰ, ਇਹ ਸਮੁੰਦਰ। ਇਹ ਦੇਖੋ, ਇਹ ਦੇਖੋ ਜੀ, ਕਿਹੜੀ ਕਿਹੜੀ ਤੋਪ ਪਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਪਹਿਲਾਂ ਉਹਦੇ ਨਾਮ। ਸਭ ਤੋਂ ਪਹਿਲਾਂ ਸਮੂਥ ਬੋਰ ਮਜ਼ਲ ਲੋਡਰ, ਫਿਰ ਰਾਈਫਲ ਮਜ਼ਲ ਲੋਡਰ, ਫਿਰ ਕੈਨੋਨੇਡ, ਫਿਰ ਮੋਰਟਾਰ, ਜਿਹੜਾ ਤੋਂ ਗੋਲੇ ਸੁੱਟਣ ਵਾਲਾ ਹੁੰਦਾ। ਇਹ ਗਨਜ਼ ਹੈਗੀਆਂ ਨੇ, ਦੇਖੋ ਤੋਪਾਂ, ਠੀਕ ਹੈ, ਇਹ ਤੋਪਾਂ, ਉਹ ਛੋਟਾ ਜਿਹਾ ਮੋਰਟਾਰ।